ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਵੇਂ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਜਾਂ ਸਾਡੇ ਭੈਣ ਭਾਈ ਜਾ ਰਹੇ ਆ ਤੇ ਬਹੁਤ ਵਧੀਆ ਮਿਹਨਤ ਦੇ ਨਾਲ ਉਹਨਾਂ ਨੇ ਤਰੱਕੀਆਂ ਵੀ ਕੀਤੀਆਂ, ਪਰ ਕਿਸੇ ਵੇਲੇ ਖਾਲਸਾ ਰਾਜ ਦੇ ਵਿੱਚ ਇਹਨਾਂ ਦੇਸ਼ਾਂ ਦੇ ਕਰਿੰਦੇ ਪੰਜਾਬ ਆ ਕੇ ਕੰਮ ਕਰਦੇ ਸੀ ਤੇ ਉਹਨਾਂ ਨੂੰ ਪੰਜਾਬੀ ਭਾਸ਼ਾ ਸਿੱਖਣਾ ਵੀ ਲਾਜ਼ਮੀ ਸੀ। ਸੋ ਇਹ ਅੱਜ ਦੀ ਵੀਡੀਓ ਵਿੱਚ ਆਪਾਂ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਖਾਲਸਾ ਦਰਬਾਰ ਦੇ ਵਿੱਚ ਕੌਣ-ਕੌਣ ਅੰਗਰੇਜ਼ ਤੇ ਕੌਣ-ਕੌਣ ਫਰਾਂਸੀ, ਕਿਸ-ਕਿਸ ਦੇਸ਼ ਦੇ ਕਰਿੰਦੇ ਕੰਮ ਕਰਦੇ ਰਹੇ ਆ ਤੇ ਕਿਸ-ਕਿਸ ਉਪਾਧੀ ਤੱਕ ਉਹ ਗਏ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼ੁਰੂ ਕਰਦੇ ਹਾਂ 5 ਮਈ 1812 ਤੋਂ। ਇਤਿਹਾਸ ਨਾਲ ਰੁਚੀ ਰੱਖਣ ਵਾਲੇ ਸਾਰੇ ਜਾਣਦੇ ਹਨ ਕਿ Mharaja Ranjit Singh ਇੱਕ ਬਹੁਤ ਵਧੀਆ ਸੋਚ ਦੇ ਮਾਲਕ ਸੀ। ਖਾਲਸਾ ਦਰਬਾਰ ਦੇ ਵਿੱਚ ਕਿਸੇ ਨਾਲ ਵੀ ਭੇਦਭਾਵ ਨਹੀਂ ਸੀ ਕੀਤਾ ਜਾਂਦਾ, ਚਾਹੇ ਉਹ ਕਿਸੇ ਬਾਹਰਲੇ ਮੁਲਕ ਤੋਂ ਆਇਆ ਹੋਵੇ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਉਹ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ, ਕਿਉਂਕਿ Mharaja Ranjit Singh ਨੇ ਸਾਰਿਆਂ ਨੂੰ ਇੱਕ ਚੰਗੇ ਦਰਜੇ 'ਤੇ ਰੱਖਿਆ ਹੋਇਆ ਸੀਗਾ। ਤੇ ਇੱਕ ਵਿਦੇਸ਼ੀ ਵੀ ਆਇਆ ਸੀਗਾ, ਉਸ ਨੂੰ ਵੀ ਕਿਸ ਤਰ੍ਹਾਂ Mharaja Ranjit Singh ਉਸ ਦੀ ਕਾਬਲੀਅਤ ਦੇ ਹਿਸਾਬ ਨਾਲ ਸੈਲਰੀ ਅਤੇ ਨਾਲ ਉਹਦੀ ਰਿਸਪੈਕਟ ਵੇਖ ਕੇ ਕਿਸ ਤਰ੍ਹਾਂ ਹੋਰ ਫਰਾਂਸੀ ਤੇ ਵਿਦੇਸ਼ੀ ਇਸ ਪੰਜਾਬ ਦੇ ਖਾਲਸਾ ਰਾਜ ਵਿੱਚ ਸ਼ਾਮਲ ਹੋਣ ਲਈ ਉਤਾਵਲੇ ਹੋਏ। 5 ਮਈ 1812 ਨੂੰ ਨਪੋਲੀਅਨ ਦੀ ਹਕੂਮਤ ਦੇ ਅੰਤ ਹੋ ਜਾਣ ਤੋਂ ਬਾਅਦ ਫਰਾਂਸ, ਇਟਲੀ ਤੇ ਹੋਰ ਬਹੁਤ ਸਾਰੀਆਂ ਫੌਜਾਂ ਤੋੜ ਦਿੱਤੀਆਂ ਗਈਆਂ। ਇਸ ਵਿੱਚ ਜਨਰਲ ਵੰਤੂਰਾ ਦੀ ਰੈਜੀਮੈਂਟ ਵੀ ਸ਼ਾਮਲ ਸੀ। ਵੰਤੂਰਾ ਦਾ ਇੱਕ ਹੋਰ ਸਾਥੀ ਸੀ, ਉਹਦਾ ਨਾਂ ਸੀ ਅਲਾਰਡ। ਇਹ ਇਟਲੀ ਤੋਂ ਨਿਕਲ ਕੇ ਪਹਿਲਾਂ ਤੁਰਕੀ, ਫਿਰ ਈਰਾਨ ਤੇ ਅਫਗਾਨਿਸਤਾਨ ਤੋਂ ਹੁੰਦੇ ਹੋਏ ਜਨਵਰੀ ਸਨ 1822 ਨੂੰ ਇਰਾਨੀ ਭੇਸ ਵਿੱਚ ਪਿਸ਼ਾਵਰ ਪਹੁੰਚਦੇ ਆ। ਉੱਥੇ ਇਹ ਆਪਣੇ ਆਪ ਨੂੰ ਇੱਕ ਮੁਸਲਿਮ ਦੱਸ ਕੇ ਮਸੀਤ ਵਿੱਚ ਰਹਿੰਦੇ ਤੇ ਕੁਝ ਦਿਨ ਉੱਥੇ ਗੁਜ਼ਾਰਦੇ ਤੇ ਪਿਸ਼ਾਵਰ ਤੋਂ ਜਦੋਂ ਇਹ ਲਾਹੌਰ ਪਹੁੰਚੇ ਤੇ Mharaja Ranjit Singh ਕੋਲ ਰਿਪੋਰਟ ਪਹੁੰਚੀ ਕਿ ਦੋ ਵਲੈਤੀ ਯਾਤਰੂ ਰਾਤ ਲਾਹੌਰ ਪਹੁੰਚੇ ਆ। ਤੇ ਫਿਰ ਸਰਕਾਰੇ ਮੁੰਸ਼ੀ ਧੰਨਾ ਰਾਮ ਨੂੰ ਹੁਕਮ ਦਿੱਤਾ ਕਿ ਉਹ ਨਵੇਂ ਆਏ ਯਾਤਰੀਆਂ ਨੂੰ ਦਰਬਾਰ ਵਿੱਚ ਹਾਜ਼ਰ ਕੀਤਾ ਜਾਵੇ। ਕੁਝ ਸਮੇਂ ਬਾਅਦ ਜਦੋਂ ਇਹਨਾਂ ਦੋਨਾਂ ਨੂੰ ਹਾਜ਼ਰ ਕੀਤਾ ਤੇ ਇਹਨਾਂ ਨੇ ਕੁਝ ਪੈਸੇ ਮਹਾਰਾਜਾ ਸਾਹਿਬ ਅੱਗੇ ਨਜ਼ਰਾਨੇ ਵਜੋਂ ਭੇਟ ਕੀਤੇ। ਉਹ ਪੈਸਾ ਇਹਨਾਂ ਨੇ ਤਸਬੀਹ ਵੇਚ ਕੇ ਹਾਸਲ ਕੀਤਾ ਸੀ। ਇਸ ਤੋਂ ਪਹਿਲਾਂ ਇਹਨਾਂ ਨੇ ਜਦੋਂ ਮਸੀਤ ਵਿੱਚ ਰਹਿ ਰਹੇ ਸੀ, ਇਹਨਾਂ ਨੇ ਇੱਕ ਮੁਸਲਿਮ ਭੇਸ ਬਣਾਇਆ ਸੀ ਫਕੀਰ ਵਾਲਾ। ਇਹਨਾਂ ਕੋਲ ਇੱਕ ਤਸਬੀਹ ਤੇ ਰਸਤੇ ਵਿੱਚ ਆਉਂਦਿਆਂ ਨੇ ਇਹਨਾਂ ਨੇ ਉਹ ਤਸਬੀਹ ਵੇਚ ਕੇ ਉਹ ਪੈਸੇ ਹਾਸਲ ਕੀਤੇ ਸੀ। ਇਸ ਤੋਂ ਬਾਅਦ ਮਹਾਰਾਜਾ ਸਾਹਿਬ ਨੇ ਇਹਨਾਂ ਦਾ ਸੁੱਖ ਆਨੰਦ ਪੁੱਛਿਆ ਤੇ ਇਹਨਾਂ ਕੋਲ ਇਹ ਵੀ ਪੁੱਛਿਆ ਕਿ ਤੁਸੀਂ ਕਿੱਥੋਂ, ਕਿਵੇਂ ਆਏ ਹੋ ਤੇ ਕਿਉਂ ਆਏ ਹੋ। ਇਹਨਾਂ ਨੇ ਸਾਰਾ ਹਾਲ ਦੱਸਿਆ ਕਿ ਅਸੀਂ ਫਰਾਂਸੀ ਹਾਂ, ਅਸੀਂ ਤੁਹਾਡੀ ਸਿਫਤ ਸੁਣ ਕੇ ਤੁਹਾਡੇ ਕੋਲ ਨੌਕਰੀ ਕਰਨ ਆਏ ਹਾਂ। ਇਹਨਾਂ ਦੱਸਿਆ ਕਿ ਅਸੀਂ ਨਪੋਲੀਅਨ ਬੋਨਾਪਾਰਟ ਕੋਲ ਨੌਕਰੀ ਕਰ ਚੁੱਕੇ ਹਾਂ ਤੇ ਅਸੀਂ ਕਰਨਲ ਦੇ ਅਹੁਦੇ 'ਤੇ ਰਹਿ ਚੁੱਕੇ ਹਾਂ।
ਉਂਝ ਤਾਂ Mharaja Ranjit Singh ਬਹੁਤ ਵਧੀਆ ਸੁਭਾਅ ਦੇ ਮਾਲਕ ਸੀ ਤੇ ਹਰ ਇੱਕ ਨੂੰ ਬਰਾਬਰੀ ਦਾ ਨਜ਼ਰੀਆ ਦਿੰਦੇ ਸੀ, ਪਰ ਇਹ ਗੱਲ 'ਤੇ ਉਹਨਾਂ ਨੂੰ ਸ਼ੱਕ ਸੀ ਕਿ ਵੰਤੂਰਾ ਤੇ ਲਾਰਡ ਫਰਾਂਸੀ ਨਹੀਂ ਆ, ਸਗੋਂ ਇਹ ਅੰਗਰੇਜ਼ ਆ। ਫਿਰ ਮਹਾਰਾਜਾ ਸਾਹਿਬ ਨੇ ਇੱਕ ਪਰਖ ਲਈ ਖੱਤ ਲਿਖਵਾਇਆ, ਇੱਕ ਫਰਜ਼ੀ ਖੱਤ ਲਿਖਵਾਇਆ, ਜੋ ਵੰਤੂਰਾ ਤੇ ਅਲਾਰਡ ਦੇ ਨਾਮ 'ਤੇ ਜੋ ਖੱਤ ਲਿਖਵਾਇਆ ਸੀ, ਉਸ ਵਿੱਚ ਉਹ ਮੋਹਰ ਲਵਾਈ ਜੋ ਈਸਟ ਇੰਡੀਆ ਕੰਪਨੀ ਦਾ ਇੱਕ ਕਰਿੰਦਾ ਵਰਤਦਾ ਹੁੰਦਾ ਸੀ, ਉਹਦਾ ਨਾਂ ਸੀ ਮੋਰਕ੍ਰਾਫਟ। ਉਸਦੇ ਪੁਰਾਣੇ ਖੱਤ ਵਿੱਚ ਸੀ, ਉਹ ਮੋਹਰ ਬੜੀ ਸਫਾਈ ਨਾਲ ਕੱਟ ਕੇ ਉਸ ਖੱਤ ਉੱਤੇ ਲਗਾ ਤੀ ਤੇ ਜਦੋਂ ਖੱਤ ਵੰਤੂਰਾ ਤੇ ਅਲਾਰਡ ਕੋਲ ਪਹੁੰਚਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਸ ਆਦਮੀ ਨੂੰ ਨਹੀਂ ਜਾਣਦੇ। ਤੇ ਜਦੋਂ ਇਹ ਸਾਰਾ ਪਤਾ ਸ਼ੇਰੇ ਪੰਜਾਬ ਨੂੰ ਲੱਗਾ ਤੇ ਉਹ ਖਿੜਖਿੜ ਹੱਸ ਪਏ। ਇਸ ਤੋਂ ਕੁਝ ਟਾਈਮ ਬਾਅਦ ਵੰਤੂਰਾ ਤੇ ਅਲਾਰਡ ਮਹਾਰਾਜਾ ਨੂੰ ਇੱਕ ਆਪਣੇ ਵੱਲੋਂ ਖੱਤ ਲਿਖਦੇ ਆ, ਜਿਸ ਵਿੱਚ ਸ਼ੇਰੇ ਪੰਜਾਬ ਦੀ ਬਹੁਤ ਸਿਫਤ ਕਰਦੇ ਆ ਤੇ ਨਾਲ ਹੀ ਖਾਲਸਾ ਫੌਜ ਦੀ ਸਿਫਤ ਕਰਦੇ ਆ। ਖੋਜ ਪੜਤਾਲ ਕਰਨ ਤੋਂ ਬਾਅਦ ਸ਼ੇਰੇ ਪੰਜਾਬ ਨੂੰ ਭਰੋਸਾ ਆ ਗਿਆ ਕਿ ਇਹ ਅੰਗਰੇਜ਼ ਨਹੀਂ, ਇਹ ਫਰਾਂਸੀ ਹਨ। ਫਿਰ ਸਮਾਂ ਆ ਗਿਆ ਕਿ ਇਹਨਾਂ ਨੂੰ ਭਰਤੀ ਕਰ ਲਿਆ ਤੇ Mharaja Ranjit Singh ਇਹਨਾਂ ਅੱਗੇ ਕੁਝ ਸ਼ਰਤਾਂ ਵੀ ਰੱਖਦੇ ਆ। ਜੋ ਖਾਲਸਾ ਰਾਜ ਦੇ ਨਿਯਮ ਹੁੰਦੇ ਆ, ਉਹ ਇਹਨਾਂ ਨੂੰ ਦੱਸਦੇ ਆ। ਦਾੜ੍ਹਾ ਸੁੱਚਾ ਰੱਖਣਾ, ਦੂਸਰਾ ਨੰਬਰ ਕਿ ਗਊ ਮਾਸ ਵਰਤਣ ਦੀ ਮਨਾਹੀ ਹੋਵੇਗੀ ਤੇ ਤੰਬਾਕੂ ਦੀ ਵਰਤੋਂ ਦਾ ਤਿਆਗ ਕਰਨਾ ਪਊਗਾ, ਜਿਸ ਦੇ ਨਾਲ ਇਹਨਾਂ ਦੋਵਾਂ ਨੂੰ ਪੰਜਾਬੀ ਭਾਸ਼ਾ ਵੀ ਸਿੱਖਣ ਦਾ ਹੁਕਮ ਦਿੱਤਾ। ਇਹਨਾਂ ਜਰਨੈਲਾਂ ਦੀ ਚੰਗੀ ਤਨਖਾਹ ਲਾ ਦਿੱਤੀ ਗਈ ਤੇ ਸ਼ੇਰੇ ਪੰਜਾਬ ਵੱਲੋਂ ਇਹਨਾਂ ਤੇ ਰਹਿਣ ਲਈ ਇੱਕ ਵਧੀਆ ਇਮਾਰਤ ਦਿੱਤੀ ਗਈ ਤੇ ਨਾਲ ਬਾਰਾਂਦਰੀ ਦੇ ਦਿੱਤੀ ਗਈ। ਇੱਕ ਸਾਲ ਦੀ ਸਿਖਲਾਈ ਤੋਂ ਬਾਅਦ ਇਹਨਾਂ ਨੂੰ ਯੂਰਪੀਅਨ ਸਟਾਈਲ ਦੀਆਂ ਵਰਦੀਆਂ ਤੇ ਪੇਟੀਆਂ ਵੰਡੀਆਂ ਗਈਆਂ ਤੇ ਵੱਡੀ ਗਿਣਤੀ ਵਿੱਚ ਫੌਜ ਦੇ ਜਵਾਨ ਦਿੱਤੇ ਗਏ। ਇਸ ਦੇ ਬਾਅਦ ਆਉਂਦਾ ਹੈ ਅਵੀਤਾ ਬੀਲ। ਉਹ ਵੀ ਨਪੋਲੀਅਨ ਦੇ ਤਬਾਹ ਹੋਣ ਮਗਰੋਂ ਦਰ-ਬਦਰ ਭੱਜਦਾ ਫਿਰਦਾ ਖਾਲਸਾ ਰਾਜ ਵਿੱਚ ਆਪਣੇ ਫੌਜੀਆਂ ਤੇ ਜਰਨੈਲਾਂ ਦੀ ਇੱਜ਼ਤ ਬਾਰੇ ਸੁਣਦਾ ਤੇ ਇਹ ਵੀ ਈਰਾਨ ਹੁੰਦੇ ਹੋਏ ਲਾਹੌਰ ਆ ਜਾਂਦਾ। ਇਹ ਦਰਅਸਲ ਵੰਤੂਰਾ ਨੂੰ ਪਹਿਲਾਂ ਤੋਂ ਹੀ ਜਾਣਦਾ ਹੁੰਦਾ। ਇਹ ਵੰਤੂਰਾ ਨੂੰ ਇੱਕ ਖੱਤ ਲਿਖਦਾ ਈਰਾਨ ਤੋਂ ਕਿ ਮੇਰੀ ਵੀ ਫੌਜ ਦੇ ਵਿੱਚ ਕੋਈ ਸਿਫਾਰਸ਼ ਲਾ, ਮੈਂ ਵੀ ਖਾਲਸਾ ਰਾਜ ਦੇ ਵਿੱਚ ਨੌਕਰੀ ਕਰਨਾ ਚਾਹੁੰਦਾ, ਕਿਉਂਕਿ ਇਹ ਸੁਣਦੇ ਸੀ ਕਿ ਖਾਲਸਾ ਰਾਜ ਦੇ ਵਿੱਚ ਜਿਹੜੇ ਜਰਨੈਲ ਆ ਜਾਂ ਫੌਜੀ ਆ, ਉਹਨਾਂ ਨੂੰ ਬਹੁਤ ਵਧੀਆ ਢੰਗ ਨਾਲ ਰੱਖਿਆ ਜਾਂਦਾ, ਸਾਰਿਆਂ ਦੀ ਰਿਸਪੈਕਟ ਪੂਰੀ ਇੱਕੋ ਜਿਹੀ ਆ। ਇਸ ਨੂੰ ਭਰਤੀ ਤਾਂ ਪੈਦਲ ਫੌਜ ਵਿੱਚ ਕੀਤਾ ਸੀ, ਪਰ ਥੋੜ੍ਹੇ ਸਮੇਂ ਦੇ ਅੰਦਰ ਇਹਦੀ ਤਰੱਕੀ ਹੋ ਜਾਂਦੀ ਹੈ। 700 ਰੁਪਈਏ ਤਨਖਾਹ, 9200 ਰੁਪਈਆ ਇਹਦੀ ਤਨਖਾਹ ਕੀਤੀ ਗਈ ਤੇ ਇਸ ਨੂੰ ਸਰਦਾਰ ਹਰੀ ਸਿੰਘ ਨਲੂਆ ਤੋਂ ਬਾਅਦ ਪਿਸ਼ਾਵਰ ਦਾ ਗਵਰਨਰ ਤੱਕ ਵੀ ਬਣਾਇਆ ਗਿਆ, ਉਹ ਵੀ ਇਹਦੀ ਵੰਤੂਰਾ ਦੀ ਸਿਫਾਰਸ਼ 'ਤੇ। ਸੋ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਹੋਰ ਵਿਦੇਸ਼ੀ ਜਿਹੜੇ ਕਰਿੰਦੇ ਸੀਗੇ, ਉਹਨਾਂ ਬਾਰੇ ਦੱਸਾਂਗੇ ਕਿ ਕੌਣ-ਕੌਣ ਖਾਲਸਾ ਰਾਜ ਦੇ ਵਿੱਚ ਨੌਕਰੀਆਂ ਦੀ ਭਾਲ ਲਈ ਆਇਆ ਸੀਗਾ। ਸੋ ਵੀਡੀਓ ਵੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਇਹ ਆਪਣੇ ਆਪ ਤੇ ਮਾਣ ਜ਼ਰੂਰ ਕਰਿਓ ਕਿ ਸਾਡੇ ਖਾਲਸਾ ਫੌਜ ਦੇ ਵਿੱਚ ਵਿਦੇਸ਼ੀ ਵੀ ਕੰਮ ਕਰਦੇ ਰਹੇ ਆ।